ਸੋ ਤੁਸੀਂ ਦੇਖੋ, ਇਹ ਉਹ ਗਾਂ ਹੈਗੀ ਹੈ ਜਿਸ ਦਾ ਮਨਜਿੰਦਰ ਵੀਰ ਨੇ ਪਿਛਲੀ ਵਾਰ ਚੈਲੰਜ ਲਿਆ ਸੀ ਕਿ ਜਦੋਂ ਤੁਸੀਂ ਅਗਲੀ ਵਾਰ ਆਓਗੇ ਤਾਂ ਇਹ ਤੁਹਾਨੂੰ ਰਿਪੀਟ ਨਹੀਂ ਮਿਲੇਗੀ।
ਤਕਰੀਬਨ 90% ਕਨਸੀਵ ਕਰ ਗਈ ਹੈਗੀ ਹੈ। ਮੈਂ ਵੀ ਜਦੋਂ ਮਤਲਬ ਤੁਹਾਡੀ ਵੀਡੀਓ ਪਹਿਲੀ ਵਾਰ ਦੇਖੀ ਸੀ ਨਾ, ਤਾਂ ਮੈਨੂੰ ਵੀ ਇਹ ਝੂਠ ਲੱਗਿਆ ਸੀਗਾ, ਕਿਉਂਕਿ ਮੇਰੀ ਕੋਈ ਐਂ ਠੀਕ ਨਹੀਂ ਸੀ ਹੋਈ। ਉਸ ਤੋਂ ਬਾਅਦ ਜਦੋਂ ਆਪ ਵਰਤਿਆ ਤਾਂ ਹੁਣ ਸੱਚੀ ਲੱਗਦਾ। ਮਤਲਬ ਹੁਣ ਕਿਸੇ ਨੂੰ ਚਾਹੇ ਮੇਰੀ ਗੱਲ ਤਾਂ ਲੱਗੇ ਵੀ ਐਂ ਕਰਕੇ ਵੀ 2 ਦਿਨ 'ਚ ਠੀਕ ਕਰ ਲਈ ਜਾਂ ਇੱਕ ਦਿਨ 'ਚ, ਤਾਂ ਪਰ ਉਹ ਸੱਚ ਹੈਗਾ।
ਜਿਹੜੀ ਗਊ ਹੈਗੀ ਹੈ, ਇਹ ਸਾਡਾ ਵੀਰ ਸਸਤੀ ਲੈ ਕੇ ਆਉਂਦਾ ਹੈ ਤੇ ਫਿਰ ਅਗਲੇ ਨੂੰ ਹੀ ਇੱਕ ਤਰ੍ਹਾਂ ਦਾ ਸਹੀ ਕਰਕੇ ਪੈਸੇ ਲੈ ਕੇ, ਮਿਹਨਤ ਲੈ ਕੇ ਵਾਪਸ ਦੇ ਦਿੰਦਾ। ਕੀ ਟੈਕਨੀਕਲ ਪੁਆਇੰਟ ਹੈਗੇ ਨੇ ਕਿ ਲੋਕਾਂ ਕੋਲੋਂ ਵਾਰ-ਵਾਰ ਵਾਰ-ਵਾਰ ਰਿਪੀਟ ਹੋ ਰਹੀ ਨੇ ਤੇ ਇਸ ਵੀਰ ਕੋਲ ਇੱਕ ਵਾਰ ਵੀ ਰਿਪੀਟ ਨਹੀਂ ਹੁੰਦੀ?
ਇੱਕ ਤਾਂ BSK ਦੇ ਪ੍ਰੋਡਕਟ, ਦੂਜੀ ਗੱਲ ਹੈ ਮਿਹਨਤ, ਟਾਈਮ ਟੂ ਟਾਈਮ ਦਵਾਈ ਦੇਣੀ।
ਮਸਟੈਟਸ ਦਾ ਕੀ ਹੱਲ ਲਿਆ ਤੁਸੀਂ?
ਮਸਟਾਈਟਸ ਦਾ ਤਾਂ ਦੇਖੋ ਆਲਮੋਸਟ ਸਹੀ ਚੱਲ ਰਿਹਾ ਹੈ ਕਰਕੇ ਦਵਾਈ ਇੱਥੇ ਰੱਖੀ ਦੀ ਹੈ ਕੋਲੇ, ਦੋ ਦੋ ਡੋਜ਼ਾਂ ਹੀ ਦੇਣੀਆਂ ਪਈਆਂ।
ਅੱਛਾ।
ਨਾਲ ਦੀ ਨਾਲ ਲੇਵਾ ਅੰਦਰ।
ਜੇ ਫਾਰਮਰ ਨੂੰ ਪਤਾ ਲੱਗਿਆ ਸਵੇਰੇ ਵੀ ਸਾਡੇ ਅੱਜ ਮਸਟੈਟਸ ਆ ਗਈ, ਸਾਡੇ ਪਸ਼ੂ ਦਾ ਦੁੱਧ ਖਾਰਾ ਹੋ ਗਿਆ ਜਾਂ ਛਿੱਦੀਆਂ ਆ ਗਈਆਂ ਜਾਂ ਯੈਲੋ ਪੈ ਗਿਆ ਜਾਂ ਭਲੂਣ ਹੋ ਗਈ, ਸੁੱਜ ਗਿਆ, ਤੁਹਾਡੇ ਕੋਲੇ ਜੇ 1 ਨੰਬਰ ਦੇ 8 ਨੰਬਰ ਪਈਆਂ, ਉਹਦੀਆਂ 2-2 3-3 ਡੋਜ਼ਾਂ ਦਿਓ 50-50 ml ਦੀਆਂ ਘੰਟੇ ਘੰਟੇ ਬਾਅਦ, ਤੁਹਾਨੂੰ 6 ਘੰਟੇ ਦੇ ਅੰਦਰ ਅੰਦਰ ਰਿਜ਼ਲਟ ਮਿਲੂਗਾ।
ਯੈਲੋ ਪੈ ਗਿਆ, ਜਿਹੜੇ ਡੈਰੀ ਫਾਰਮਰ ਹੈਗੇ ਨੇ, ਉਹ ਮਸਟੈਟਸ ਕਰਕੇ ਰਿਪੀਟ ਕਰਕੇ ਹਰ ਰੋਜ਼ ਉਹਨਾਂ ਦੀ ਵਿਉਂਤਬੰਦੀ ਹੁੰਦੀ ਹੈ ਵੀ ਇਹਨਾਂ ਤੋਂ ਖਹਿੜਾ ਕਿਵੇਂ ਛਡਾਈਏ, ਜਾਂ ਤਾਂ ਬਿਮਾਰੀ ਤੋਂ ਖਹਿੜਾ ਛਡਾ ਲਈਏ, ਡੈਰੀ ਫਾਰਮ ਤੋਂ ਖਹਿੜਾ ਛਡਾ ਲਈਏ। ਤੇ ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਮਨਜਿੰਦਰ?
ਜਿੱਥੇ ਆਪਾਂ ਮਤਲਬ ਬਰੀਡ ਤੇ ਪੈਸਾ ਲਾਉਂਦੇ ਹੈਗੇ, ਫੀਡ ਤੇ ਲਾਉਂਦੇ ਹੈਗੇ, ਉੱਥੇ ਇਹੋ ਜਿਹੇ ਪ੍ਰੋਡਕਟ ਆਪਾਂ ਨੂੰ ਰੱਖਣੇ ਚਾਹੀਦੇ ਆ ਕੋਲੇ ਹਰ ਵੇਲੇ।
ਜਿਹੜੇ BSK ਦੀ ਰਿਪੀਟਰ ਕਿੱਟ ਹੈ, ਉਹ ਤੁਹਾਡੇ ਜਿਹੜੇ ਐਨੀਮਲ ਹੈ, ਜਿਹੜੀ ਗਾਂ ਗੀ, ਉਹਦੇ ਬੱਚੇਦਾਨੀ ਦੀ ਪ੍ਰੋਪਰ ਸਫਾਈ ਕਰਦੀ ਹੈ, ਉਹਦੇ 'ਚ ਕੋਈ ਸੋਜ ਹੈ ਉਹਨੂੰ ਉਹਨੇ ਲਾਉਣਾ ਹੈ। ਅਸੀਂ ਦਾਅਵੇ ਵੀ ਕਰਦੇ ਹਾਂ ਵੀ ਸਾਡੀ ਰਿਪੀਟਰ ਕਿੱਟ ਵਰਤੋ ਤੁਸੀਂ, ਤੁਹਾਡਾ ਐਨੀਮਲ ਰਹੂਗਾ, ਉਹ ਗੱਭਣ ਰਹੂਗਾ।
ਠੀਕ ਹੈ। ਇਹੀ ਉਹ ਨੁਸਖਾ ਫਾਰਮੂਲਾ ਹੈ ਮਨਜਿੰਦਰ ਜੀ?
ਹਾਂਜੀ ਹਾਂ, ਇਹੀ ਜੀ ਵੀਰੇ।
ਫਿਰ ਕਿਹੜੇ ਕਿਹੜੇ ਸਮੱਸਿਆਵਾਂ ਦਾ ਹੱਲ ਤੁਹਾਡੇ ਕੋਲ ਹੈ ਡਾਕਟਰ BSK, ਜਿਹੜੇ ਕਿਹੜੇ ਕਿਹੜੇ ਨੁਸਖੇ ਫਾਰਮੂਲੇ?
ਜਿਵੇਂ ਤੁਹਾਡੇ ਪਸ਼ੂ ਨੂੰ ਮਸਟੈਟਸ ਹੈ, ਰਿਪੀਟ ਬਰੀਡਿੰਗ ਹੈ, ਗੱਭਣ ਨਹੀਂ ਰਹਿ ਰਿਹਾ ਜਾਂ ਮੋਕ ਮਾਰ ਰਿਹਾ ਹੈ ਜਾਂ ਥਲੇਰੀਆ ਹੈ, ਥਲੇਰੀਏ ਤੇ ਵੀ ਬੜਾ ਵਧੀਆ ਰਿਜ਼ਲਟ ਆ ਰਿਹਾ ਹੈ।
ਠੀਕ ਹੈ।
ਪਿੱਛੇ ਜੇ ਮੂੰਹ ਖੁਰ ਦੀ ਪ੍ਰੋਬਲਮ ਆ ਗਈ ਸੀ ਸਾਡੇ ਇੱਥੇ ਇਸ ਏਰੀਏ 'ਚ, ਉਹ ਤੇ ਬੜੇ ਗਜਬ ਦੇ ਰਿਜ਼ਲਟ ਰਹੇ। ਅਸੀਂ ਬਹੁਤ ਫਾਰਮਰ ਇਹੋ ਜਿਹੇ ਸੀਗੇ ਵੀ ਜਿਨ੍ਹਾਂ ਨੂੰ ਕੋਈ ਬੋਤਲ ਵਗੈਰਾ ਲਵਾਉਣ ਦੀ ਲੋੜ ਵੀ ਨਹੀਂ ਪਈ, ਇਦਾਂ ਹੀ ਠੀਕ ਹੋ ਗਏ।
ਇਸ ਵਾਰ ਕੀ ਗੁਰਮੰਤਰ ਨਵਾਂ ਦਵੋਗੇ ਤੁਸੀਂ ਸਾਡੇ ਜਿਹੜੇ ਨਵੇਂ ਡੈਰੀ ਫਾਰਮਰ ਨੇ, ਜਿਨ੍ਹਾਂ ਨੇ 2-4 ਦਿਨ ਹੋਏ ਨੇ ਹੁਣੇ ਹੁਣੇ ਤਾਜ਼ੀਆਂ ਤਾਜ਼ੀਆਂ ਗਈਆਂ ਪਾਈਆਂ ਨੇ?
ਇਹ ਪ੍ਰੋਡਕਟ ਜ਼ਰੂਰ ਲਿਆ ਕੇ ਰੱਖੋ ਆਪਦੇ ਕੋਲੇ, ਕਿਉਂਕਿ ਇੱਕ ਤਾਂ ਦੇਖੋ ਮਹਿੰਗੀਆਂ ਦਵਾਈਆਂ ਤੋਂ ਬਚ ਜਾਂਦਾ, ਇੱਕ ਤੁਹਾਡੇ ਪਸ਼ੂ ਨੂੰ ਵੀ ਜੇ ਬਾਰ-ਬਾਰ ਐਂਟੀਬਾਇਓਟਿਕ ਲਾਵਾਂਗੇ, ਪੇਨ ਕਿਲਰ ਲਾਵਾਂਗੇ ਹਨਾ, ਤਾਂ ਪਸ਼ੂ ਦੀ ਸਿਹਤ ਬੇਸ਼ੱਕ ਉਹ ਬੋਲਦਾ ਨਹੀਂ ਤੇ ਪਰ ਤਕਲੀਫ ਤਾਂ ਉਹਨੂੰ ਵੀ ਹੁੰਦੀ ਹੈਗੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਮੇਰੇ ਪਿਛਲੇ ਪਾਸੇ ਜੋ ਗਊ ਖੜੀ ਹੈ, ਨਸਲੀ ਗਊ ਹੈ, ਇਸ ਨੂੰ ਚੰਗੇ ਪੈਸੇ ਲਾ ਕੇ ਸਾਡਾ ਵੀਰ ਲੈ ਕੇ ਆਇਆ ਪਰ ਇਸ ਨੂੰ ਇੱਕ ਦਿੱਕਤ ਹੈ ਕਿ ਇਹ ਵਾਰ-ਵਾਰ ਵਾਰ-ਵਾਰ ਰਿਪੀਟ ਹੋ ਰਹੀ ਹੈ, ਯਾਨੀ ਕਿ ਕਨਸੀਵ ਨਹੀਂ ਕਰ ਰਹੀ। ਪਰ ਇਸ ਦੇ ਬਾਵਜੂਦ ਵੀ ਚੰਗੇ ਪੈਸੇ ਲਾ ਕੇ ਇਸ ਨੂੰ ਆਪਣੇ ਫਾਰਮ ਦੇ ਵਿੱਚ ਲਿਆਂਦਾ ਗਿਆ ਔਰ ਚੈਲੰਜ ਅਸੀਂ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਚੈਲੰਜਿੰਗ ਕੇਸ ਹੈਗਾ। ਇਸ ਤੋਂ ਪਹਿਲਾਂ ਵੀ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਜਿਸ ਦੇ ਵਿੱਚ ਸਲੇਬਰੇ ਦਾ ਇੱਕ ਨੌਜਵਾਨ ਜਿਹੜਾ ਹੈਗਾ ਉਹ ਸਸਤੀਆਂ ਗਊਆਂ ਖਰੀਦ ਕੇ ਉਹਨਾਂ ਨੂੰ ਚਾਹੇ ਮਸਟੈਟਸ ਦੀ ਦਿੱਕਤ ਹੋਵੇ ਪੁਰਾਣੀ ਤੋਂ ਪੁਰਾਣੀ ਜਾਂ ਫਿਰ ਰਿਪੀਟ ਦੀ ਪ੍ਰੋਬਲਮ ਹੋਵੇ, ਉਹ ਉਹਨਾਂ ਨੂੰ ਸੈੱਟ ਕਰ ਲੈਂਦੇ ਨੇ ਸੀ। ਉਹੀ ਵੀਰ ਇੱਕ ਵਾਰ ਫੇਰ ਸਾਡੇ ਨਾਲ ਨੇ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਜਿਹੜੀ ਗਊ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਅਸੀਂ ਕਹਿ ਲਈਏ ਕਿ ਵਾਰ-ਵਾਰ ਵਾਰ-ਵਾਰ ਰਿਪੀਟ ਹੋ ਰਹੀ ਸੀ, ਤੇ ਉਹਦੇ ਹਾਲਾਤ ਵੀ ਤੁਹਾਨੂੰ ਦੱਸਾਂਗੇ। ਇੱਕ ਵਾਰ ਵੀਰ ਨਾਲ ਫੇਰ ਅਸੀਂ ਮਿਲਾਉਣੇ ਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਚਲ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਜਿਹੜਾ ਚੈਲੰਜ ਤੁਸੀਂ ਪਿਛਲੀ ਵਾਰ ਦਿੱਤਾ ਸੀ ਸਾਡੇ ਦਰਸ਼ਕਾਂ ਨੂੰ ਤੇ ਉਸ ਚੈਲੰਜ ਨੂੰ ਬਾਖੂਬੀ ਤੁਸੀਂ ਨਿਭਾਇਆ, ਤੇ ਹੁਣ ਤੁਹਾਡੀ ਗਾਂ ਉਹ ਜਿਹੜੀ ਅਸੀਂ ਉਹ ਵੀ ਦਿਖਾਵਾਂਗੇ, ਕਨਸੀਵ ਕਰ ਗਈ ਹੈ।
ਹਾਂਜੀ ਹਾਂਜੀ ਹਾਂ, ਉਹਨੂੰ ਤਕਰੀਬਨ ਹੁਣ 1.5 ਮਹੀਨਾ ਹੋ ਗਿਆ ਜੀ AI ਹੋਈ ਨੂੰ। ਅੱਗੇ ਉਹ ਹਰੇਕ 20-22 ਦਿਨਾਂ ਪਿੱਛੋਂ ਹੀਟ ਦੇ ਵਿੱਚ ਚੱਲ ਰਹੀ ਸੀਗੀ, ਬਾਰ-ਬਾਰ ਬਾਰ-ਬਾਰ, ਮਤਲਬ 6-7 ਮਹੀਨੇ ਤੋਂ।
ਠੀਕ ਹੈ, ਠੀਕ ਹੈ,
ਤੇ ਹੁਣ ਪਿਛਲੇ ਟ੍ਰੀਟਮੈਂਟ ਪੂਰਾ ਕਰਕੇ ਇਹ ਤੇ ਪਿਛਲੀ 26 ਜੂਨ ਨੂੰ ਉਸਦੀ AI ਕਰਵਾਈ ਸੀਗੀ।
ਹੂੰ, ਜੀ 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 ਜੀ,
ਤਾਂ ਉਸ ਤੋਂ ਬਾਅਦ ਮਤਲਬ ਹੁਣ ਉਹ ਮਤਲਬ ਆਪਦੇ ਸਿੰਪਟਮ ਪੂਰੇ ਦਿਖਾ ਰਹੀ ਹੈ, ਬਸ ਥੋੜ੍ਹਾ ਜਿਹਾ ਗਰਮੀ ਕਰਕੇ ਅਸੀਂ ਚੈੱਕ ਨਹੀਂ ਕਰਵਾਈ। ਹੋਰ 10 ਦਿਨਾਂ ਨੂੰ ਉਹਨੂੰ ਚੈੱਕ ਵੀ ਕਰਵਾ ਦਾਂਗੇ, ਪਰ ਤਕਰੀਬਨ 90% ਉਹ ਕਨਸੀਵ ਕਰ ਗਈ ਹੈਗੀ ਆ ਜੀ।
ਠੀਕ ਹੈ ਜੀ ਜੀ ਜੀ। ਅਸੀਂ ਤੁਹਾਨੂੰ ਦਿਖਾਵਾਂਗੇ ਉਹ ਕਿਹੜੀ ਹੈਗੀ ਹੈ, ਪਰ ਇਸ ਦੀ ਕਹਾਣੀ ਦੱਸੋ। ਹੁਣ ਤੁਸੀਂ ਤਾਜ਼ੇ ਤਾਜ਼ੇ ਪੈਸੇ ਇਹਦੇ ਤੇ ਵੀ ਖਰਚ ਗਏ, ਇੰਨਾ ਜ਼ਿਆਦਾ ਰਿਸਕ ਤੁਸੀਂ ਕਿਸ ਬੇਸ ਦੇ ਉੱਤੇ ਲੈ ਰਹੇ ਹੋ?
ਕਿਉਂਕਿ ਇਹ ਨਾ ਜਿਹੜੇ ਮਤਲਬ BSK ਦੇ ਪ੍ਰੋਡਕਟਸ ਤੁਹਾਨੂੰ ਦੱਸਿਆ ਸੀ ਆਪਾਂ ਵਰਤੇ ਹੈਗੇ ਆ ਪਹਿਲਾਂ, ਹਨਾ, ਤੇ ਜਦੋਂ ਉਹਦਾ ਰਿਜ਼ਲਟ ਮਿਲੀ ਜਾਂਦੇ, ਜਿਹੜੀ ਵੀ ਚੀਜ਼ ਵਰਤੀ ਉਹਦੇ ਰਿਜ਼ਲਟ ਆਈ ਜਾਂਦੇ ਹੈਗੇ ਆ, ਤਾਂ ਫਿਰ ਬੰਦੇ ਦਾ ਕੌਨਫੀਡੈਂਸ ਵੱਧ ਜਾਂਦਾ।
ਠੀਕ ਹੈ, ਠੀਕ ਹੈ ਜੀ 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 ਜੀ, ਠੀਕ ਹੈ,
ਹਾਂ, ਤਾਂ ਫਿਰ ਤਾਂ ਕਰਕੇ ਮਤਲਬ ਚੰਗੀ ਬਰੀਡ ਦੀ ਸੀਗੀ, ਠੀਕ ਹੈ।
ਹੂੰ,
ਹੁਣ ਚਲੋ ਆਪਾਂ ਲੈਣ ਦੀ ਤਾਂ ਨਹੀਂ ਗੱਲ ਕਰਦੇ ਵੀ ਕਿੰਨੇ ਦੀ ਲਈ ਹੈਗੀ ਆ, ਪਰ 3 ਮਹੀਨੇ ਦੀ ਗੱਭਣ ਕਰਕੇ ਅਗਲੇ ਨਾਲ ਮਤਲਬ ਲੱਖ ਰੁਪਏ 'ਚ ਵਾਪਸੀ ਕਰੀ ਵੀ ਹੈਗੀ।
ਠੀਕ ਹੈ,
3 ਮਹੀਨੇ ਦੀ ਚੈੱਕ ਕਰਵਾ ਕੇ, ਦੁੱਧ ਥੱਲੇ ਬਿਲਕੁਲ ਨਹੀਂ।
ਠੀਕ ਹੈ, ਠੀਕ ਹੈ।
ਹਾਂ, ਬਸ ਚੈੱਕ ਕਰਵਾ ਕੇ 2.5 ਮਹੀਨੇ ਦੀ ਕਰਵਾ ਦਈਏ, 3 ਦੀ ਕਰਵਾ ਦਈਏ, ਤਾਂ ਲੱਖ ਰੁਪਏ 'ਚ ਉਹਨੇ ਵਾਪਸ ਲੈ ਲੈਣੀ ਹੈ। ਹਾਂਜੀ।
ਕੀ ਬਾਤ ਹੈ ਜੀ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV punjabi ਤੇ।
ਧੰਨਵਾਦ ਫਰੂਕੀ ਸਾਹਿਬ ਜੀ।
ਜੀ ਜੀ। ਸੋ ਤੁਹਾਨੂੰ ਥੋੜਾ ਜਿਹਾ ਦੱਸ ਦਈਏ ਕਿ ਪਿਛਲੀ ਵਾਰ ਜਿਹੜੀ ਵੀਡੀਓ ਦੇ ਵਿੱਚ ਸਾਡੇ ਦਰਸ਼ਨ ਜੀ ਸੀ, ਦਰਸ਼ਨ ਸਿੰਘ ਮਾਨ ਸਾਹਿਬ, ਇਹ ਉਹਨਾਂ ਦੇ ਬੇਟੇ ਨੇ, ਇਹ ਵੀ ਪ੍ਰੈਕਟਿਸ ਕਰਦੇ ਨੇ, ਬੜੇ ਟੈਕਨੀਕਲ ਗੱਲਾਂ ਸਾਨੂੰ ਸਮਝਾਉਂਦੇ ਨੇ ਔਰ ਬਹੁਤ ਜ਼ਿਆਦਾ ਕਿਸਾਨਾਂ ਦਾ ਇਸ ਇਲਾਕੇ ਦੇ ਵਿੱਚ ਧਿਆਨ ਵੀ ਰੱਖਦੇ ਨੇ। ਡਾਕਟਰ ਸਾਹਿਬ, ਸਾਨੂੰ ਟੈਕਨੀਕਲ ਤੁਹਾਨੂੰ ਥੋੜਾ ਜਿਹਾ ਸਮਝਾਓਗੇ ਕਿ ਜਿਹੜੀ ਗਊ ਹੈਗੀ ਹੈ ਇਹ ਸਾਡਾ ਵੀਰ ਸਸਤੀ ਲੈ ਕੇ ਆਉਂਦਾ ਹੈ ਤੇ ਫਿਰ ਅਗਲੇ ਨੂੰ ਹੀ ਇੱਕ ਤਰ੍ਹਾਂ ਦਾ ਸਹੀ ਕਰਕੇ ਪੈਸੇ ਲੈ ਕੇ ਆਪਣੀ ਸੇਵਾ ਲੈ ਕੇ, ਅਸੀਂ ਕਹਿ ਲਈਏ ਕਿ ਆਪਣੀ ਮਿਹਨਤ ਲੈ ਕੇ ਵਾਪਸ ਦੇ ਦਿੰਦਾ। ਕਿਸ ਤਰ੍ਹਾਂ ਦੇ ਕੀ ਟੈਕਨੀਕਲ ਪੁਆਇੰਟ ਹੈਗੇ ਨੇ ਕਿ ਲੋਕਾਂ ਕੋਲੋਂ ਵਾਰ-ਵਾਰ ਵਾਰ-ਵਾਰ ਰਿਪੀਟ ਹੋ ਰਹੀ ਨੇ ਤੇ ਇਸ ਵੀਰ ਕੋਲ ਇੱਕ ਵਾਰ ਵੀ ਰਿਪੀਟ ਨਹੀਂ ਹੁੰਦੀ, ਇੱਕ ਵਾਰ ਕੰਮ ਕਰਾਇਆ ਤੇ ਕੰਮ ਖਤਮ?
ਇਹ 'ਚ ਜਿਹੜੀ ਵੱਡੀ ਗੱਲ ਹੈਗੀ ਹੈ ਜੀ, ਇੱਕ ਤਾਂ BSK ਦੇ ਪ੍ਰੋਡਕਟ, ਦੂਜੀ ਗੱਲ ਹੈ ਮਿਹਨਤ, ਟਾਈਮ ਟੂ ਟਾਈਮ ਦਵਾਈ ਦੇਣੀ। ਜਿਹੜੇ BSK ਦੀ ਰਿਪੀਟਰ ਕਿੱਟ ਹੈ, ਉਹ ਤੁਹਾਡੇ ਜਿਹੜੇ ਐਨੀਮਲ ਹੈ, ਜਿਹੜੀ ਗਾਂ ਗੀ, ਉਹਦੇ ਬੱਚੇਦਾਨੀ ਦੀ ਪ੍ਰੋਪਰ ਸਫਾਈ ਕਰਦੀ ਹੈ। ਉਹਦੇ 'ਚ ਕੋਈ ਸੋਜ ਹੈ ਉਹਨੂੰ ਉਹਨੇ ਲਾਉਣਾ ਹੈ, ਜਾਂ ਉਹਨਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੈ, ਜਿਵੇਂ ਵਾਰ-ਵਾਰ ਤਾਰਾਂ ਦਿੰਦੇ ਰਹਿੰਦੇ ਆ, ਵਾਹਵਾ ਸਾਰਾ ਮਤਲਬ ਵੀ ਲਗਾਤਾਰ ਕਈ ਕਈ ਦਿਨ ਡਿਸਚਾਰਜ ਚੱਲਦਾ ਰਹਿੰਦਾ ਹੈ, ਉਦਾਂ ਦੀਆਂ ਸਮੱਸਿਆ ਨੂੰ ਇਹਨੇ ਦੂਰ ਕਰ ਦੇਣਾ। ਇੱਕ ਫਾਰਮਰ ਕਈ ਵਾਰੀ ਕੀ ਕਰਦੇ ਆ ਜੀ, ਜਿਹੜਾ ਵੱਧ ਦੁੱਧ ਵਾਲਾ ਐਨੀਮਲ ਹੈ ਉਹ ਤੋਂ ਦੁੱਧ ਲੈਂਦੇ ਰਹਿੰਦੇ ਆ, ਉਹਦੇ ਸਰੀਰ 'ਚ ਤੱਤਾਂ ਦੀ ਘਾਟ ਹੋ ਜਾਂਦੀ ਹੈ, ਉਹਨੂੰ ਬਾਹਰੋਂ ਨਹੀਂ ਦਿੰਦੇ। ਜਿਵੇਂ ਕਿ ਆਲ ਇਨ ਵਨ ਮਿਨਰਲ ਮਿਕਸਚਰ ਆਉਂਦਾ ਸਾਡਾ, ਉਹ ਇਹ ਸਟਾਰਟ ਕਰਨਗੇ, ਨਾਲ ਰਿਪੀਟਰ ਕੇ ਸਟਾਰਟ ਕਰਨਗੇ। ਇਹਦੇ ਇੱਕ ਮਹੀਨੇ ਦੀ ਇਹ ਪੂਰੀ ਦਵਾਈ ਹੈ। ਇਹ ਨਹੀਂ ਹੈਗਾ ਵੀ ਇਹਨੂੰ 2 ਦਿਨ ਦਵਾਈ ਦੇਤੀ ਜੀ, ਟੀਕਾ ਭਰਾ ਦਿਓ ਤੇ ਇਹ ਰਹਿ ਜੂਗੀ, ਨਹੀਂ, ਪੂਰਾ ਇੱਕ ਮਹੀਨਾ ਇਹ ਤੇ ਮਿਹਨਤ ਕਰਨਗੇ ਪਸ਼ੂ ਤੇ। 5 ml ਸਵੇਰੇ ਦਵਾਈ ਦੇਣੀ ਆ, 5 ml ਸ਼ਾਮ ਨੂੰ ਦੇਣੀ ਆ, ਪੂਰਾ ਇੱਕ ਮਹੀਨਾ ਦੇ ਕੇ ਉਦੋਂ ਬਾਅਦ ਜਿਹੜੀ ਹੀਟ ਆਊਗੀ ਫਿਰ ਇਹ ਉਹ 'ਤੇ ਟੀਕਾ ਭਰਾਉਣਗੇ ਕਿਸੇ ਚੰਗੇ ਡਾਕਟਰ ਤੋਂ। ਅਸੀਂ ਦਾਅਵੇ ਵੀ ਕਰਦੇ ਹਾਂ ਵੀ ਸਾਡੀ ਰਿਪੀਟਰ ਕਿੱਟ ਵਰਤੋ ਤੁਸੀਂ, ਤੁਹਾਡਾ ਐਨੀਮਲ ਰਹੂਗਾ, ਉਹ ਗੱਭਣ ਰਹੂਗਾ। ਇਹ ਸਾਡੀ ਰਿਪੀਟਰ ਕਿੱਟ ਹੈ, ਇਹ ਇੱਕ ਮਹੀਨੇ ਦੀ ਦਵਾਈ ਹੈ। ਜੇ ਤੁਸੀਂ ਆਖੋਗੇ ਇਹਦੀ ਕੋਈ ਖਾਸ ਲਾਗਤ ਨਹੀਂ ਹੈਗੀ, ਕੋਈ ਹਜ਼ਾਰਾਂ 'ਚ ਨਹੀਂ, ਕੋਈ ਮਤਲਬ 2000 ਦਾ ਨਹੀਂ ਜਾਂ 5000 ਦਾ ਕੰਮ ਨਹੀਂ ਹੈਗਾ। ਇਹ ਸਾਰਾ 850 ਰੁਪਈਆਂ ਦਾ ਫਾਰਮੂਲਾ ਹੈ ਜੀ, ਇੱਕ ਮਹੀਨਾ ਇਹਨੇ ਚੱਲਣਾ। ਤੇ ਇਹਨਾਂ ਦੇ ਕਈ ਐਨੀਮਲ ਨੇ ਜਿਹੜੇ ਇਹਨਾਂ ਨੇ ਸੈੱਟ ਕੀਤੇ ਆ। ਇਹਨਾਂ ਕੋਲੇ ਇੱਕ ਪਿਛਲੀ ਵਾਰੀ ਜਦੋਂ ਆਪਾਂ ਇਹਨਾਂ ਨੂੰ ਮਿਲੇ ਆ, ਜਿਹੜੀ ਉਹ ਇਹਨਾਂ ਕੋਲੇ ਗਾਂ ਸੀਗੀ, ਉਹ ਆਲਮੋਸਟ ਮਤਲਬ ਗੱਭਣ ਹੋ ਚੁੱਕੀ ਹੈ, ਉਹ ਚੈੱਕ ਪਾਸ ਕਰਾਉਣੀ ਹੈ। ਅਗਲੇ 15 ਦਿਨਾਂ ਤੱਕ ਚੈੱਕ ਪਾਸ ਕਰਾ ਕੇ ਅਸੀਂ ਉਹਦੀ ਵੀਡੀਓ ਵੀ ਦੁਬਾਰੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਅੱਛਾ, ਇਹੀ ਉਹ ਨੁਸਖਾ ਫਾਰਮੂਲਾ ਹੈ ਮਨਜਿੰਦਰ ਜੀ?
ਹਾਂਜੀ ਹਾਂ, ਇਹੀ ਜੀ ਵੀਰੇ।
ਅੱਛਾ,
ਤੇ ਨਾਲ ਇਹਨਾਂ ਦਾ ਮਿਨਰਲ ਮਿਕਸਚਰ ਹੋ ਗਿਆ ਜੀ।
ਠੀਕ ਹੈ। ਮਿਨਰਲ ਮਿਕਸਚਰ ਉਹ ਕੀ ਚੀਜ਼ ਹੈ?
ਧਾਤਾਂ ਦਾ ਚੂਰਾ ਆ ਜਾਂਦਾ ਜੀ।
ਧਾਤਾਂ ਦਾ ਚੂਰਾ?
ਹਾਂਜੀ ਹਾਂ ਹਾਂ, ਜਿਵੇਂ ਉਹ ਹੁਣ ਅੱਜ ਕੱਲ ਨਾ ਆਪਾਂ ਪੱਠੇ ਵਗੈਰਾ ਪਾਉਂਦੇ ਆ, ਕੁਝ ਵੀ ਕਰਦੇ ਆ ਹਨਾ, ਚਲੋ ਜ਼ਮੀਨ ਦੇ ਵਿੱਚ ਵੀ ਘਾਟ ਪਈ ਹੋਈ ਹੈਗੀ, ਉਹ ਸਾਰੇ ਤੱਤ ਪੂਰੇ ਨਹੀਂ ਹੁੰਦੇ।
ਜੀ ਜੀ ਜੀ।
ਖੁਰਾਕਾਂ ਦੇ ਵਿੱਚ ਵੀ ਨਹੀਂ ਆਉਂਦੇ, ਤਾਂ ਮਿਨਰਲ ਮਿਕਸਚਰ ਤਾਂ ਮਤਲਬ ਸਭ ਨੂੰ ਇਹੀ ਕਹਾਂਗੇ ਵੀ ਉਹ ਅੱਡ ਤੋਂ ਪਾਓ ਜ਼ਰੂਰ।
ਠੀਕ ਹੈ।
ਫਿਰ ਉਹਦੀ ਕੋਈ ਡੋਜ਼ ਨਾ ਦੇਖੋ ਤੁਸੀਂ ਕਰਕੇ, ਘੱਟੋ ਘੱਟ ਜੇ ਕੋਈ ਪਸ਼ੂ ਦੇ ਸਾਈਜ਼ ਦੇ ਹਿਸਾਬ ਨਾਲ ਪੈਕਟ ਦੇ ਉੱਤੇ ਤਾਂ ਚਲੋ ਲਿਖਿਆ ਹੁੰਦਾ ਹੈਗਾ 50 ਗ੍ਰਾਮ ਦੇਣਾ ਜਾਂ ਕਿੰਨਾ ਦੇਣਾ, ਤੁਸੀਂ ਆਪਦੇ ਮਤਲਬ ਪਸ਼ੂ ਦਾ ਵੀ ਦੇਖੋ ਨਾ, ਜਿਵੇਂ ਹੁਣ ਇਹ ਵੱਡੇ ਕੱਦ ਦੀ ਗਾਂ ਹੈਗੀ ਆ ਤਾਂ ਇਹਨੂੰ ਘੱਟੋ ਘੱਟ 200 ਗ੍ਰਾਮ ਡੇਲੀ ਦਾ ਚਾਹੀਦਾ ਚਾਹੀਦਾ ਜੀ।
ਠੀਕ ਹੈ।
ਇਹਦੇ 'ਚ ਜਿਹੜੀ ਕੋਈ ਮਤਲਬ ਨਾ ਰਹਿਣ ਦੀ ਦਿੱਕਤ ਆਈ ਆ, ਉਹ ਇਹਨਾਂ ਕਾਰਨਾਂ ਕਰਕੇ ਆਈ ਆ, ਹੋਰ ਇਹਨੂੰ ਕੁਝ ਨਹੀਂ ਹੋਇਆ ਹੈਗਾ।
ਜੀ ਜੀ ਜੀ।
ਹਾਂਜੀ।
ਅੱਛਾ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਇਹ ਹੈ ਕਿ ਜਦੋਂ ਤੁਸੀਂ ਕਿਸੇ ਗਊ ਨੂੰ ਦੇਖਦੇ ਹੋ, ਕਿਸੇ ਬੈੜੀ ਨੂੰ ਦੇਖਦੇ ਹੋ, ਕਿ ਉਹਦੇ ਵਿੱਚ ਸਭ ਤੋਂ ਪਹਿਲਾ ਸਿੰਪਟਮ ਕੀ ਦੇਖਦੇ ਹੋ? ਤੁਹਾਨੂੰ ਕਿਵੇਂ ਤੁਸੀਂ ਪਰਖ ਕਰਦੇ ਹੋ ਕਿ ਹਾਂ ਇਹਨੂੰ ਆਪਾਂ ਸੈੱਟ ਕਰ ਲਾਂਗੇ?
ਕਿਉਂਕਿ ਜਿਹੜਾ ਤਾਂ ਦੇਖੋ ਬਰੀਡ ਵਾਲਾ ਪਸ਼ੂ ਹੈਗਾ ਨਾ ਕੋਈ ਵੀ, ਪਹਿਲੇ ਤਾਂ ਪਸ਼ੂ ਦੀ ਬਰੀਡ ਹੀ ਦੇਖ ਲਈਦੀ ਹੈਗੀ।
ਠੀਕ ਹੈ।
ਜੇ ਹੁਣ ਜਿਹੜੀਆਂ ਕੋਈ ਦੋਗਲੀਆਂ ਗਾਵਾਂ ਹੈਗੀਆਂ, ਪਹਿਲੀ ਗੱਲ ਤਾਂ ਉਹਨਾਂ 'ਚ ਰਿਪੀਟ ਦੀ ਸਮੱਸਿਆ ਘੱਟ ਆਉਂਦੀ ਹੈਗੀ ਹੈ ਕਰਕੇ ਹਨਾ, ਬਾਕੀ ਉਹਨਾਂ ਦਾ ਦੁੱਧ ਠੀਕ ਠੀਕ ਹੀ ਹੁੰਦਾ ਹੈਗਾ।
ਠੀਕ ਹੈ।
ਜਿਹੜਾ ਕੋਈ ਪਸ਼ੂ ਬਰੀਡ ਵਾਲਾ ਚੰਗਾ ਹੈਗਾ, ਉਹਦਾ ਮੇਨ ਕਾਰਨ ਇਹੀ ਹੁੰਦਾ ਕਿ ਉਹਨੇ ਦੁੱਧ ਵੱਧ ਕੱਢਿਆ ਹੁੰਦਾ ਹੈਗਾ ਤੇ ਉਹ 'ਚ ਇਹੀ ਕਮੀਆਂ ਆਈਆਂ ਹੁੰਦੀਆਂ ਨੇ।
ਠੀਕ ਹੈ।
ਅੱਛਾ, ਮਤਲਬ ਲਗਾਤਾਰ ਤੇ ਵੱਧ ਦੁੱਧ, ਉਹਦੇ ਨਾਲ ਜਿਹੜਾ ਸਰੀਰ ਹੈਗਾ, ਬਾਡੀ ਹੈਗੀ ਹੈ, ਉਹਦੇ ਵਿੱਚੋਂ ਤੱਤਾਂ ਦੀ ਘਾਟ ਆ ਜਾਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਉਹਦੇ ਨਾਲ ਤੱਤਾਂ ਦੀ ਘਾਟ ਆ ਜਾਂਦੀ ਹੈ ਮੋਸਟਲੀ। ਬਾਕੀ ਜਿਹੜੇ ਬੱਚੇਦਾਨੀ ਦੀ ਇਨਫੈਕਸ਼ਨ ਹੈਗੀ ਹੈ ਜੀ, ਜਿਵੇਂ ਪਸ਼ੂ ਸੂਣ ਲੱਗਦਾ, ਕਈ ਵਾਰੀ ਬੰਦੇ ਕਾਹਲ ਕਰ ਜਾਂਦੇ ਆ, ਹੱਥ ਪਾ ਲੈਂਦੇ ਆ ਜਾਂ ਹੋਰ ਕਰ ਲੈਂਦੇ ਆ ਕੁਛ, ਹਨਾ, ਤਾਂ ਉਹ ਜਾਂ ਜੇਰ ਕਢਾਉਣੀ ਹੁੰਦੀ ਹੈਗੀ, ਉਹਦੇ ਨਾਲ ਮੋਸਟਲੀ ਇਹਨਾਂ ਨੂੰ ਦਿੱਕਤ ਆਉਂਦੀ ਆ।
ਹੂੰ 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 ਠੀਕ ਹੈ,
ਤਾਂ ਉੱਥੇ ਇਹ ਕਿੱਟ ਮਤਲਬ ਪੂਰਾ ਵਧੀਆ ਕੰਮ ਕਰਦੀ ਹੈਗੀ ਆ, ਕਿਉਂਕਿ ਹੁਣ ਆਪਾਂ ਨੂੰ ਤਾਂ ਪਤਾ ਨਹੀਂ ਹੈਗਾ, ਆਪਾਂ ਤਾਂ ਲਿਆਂਦੀ ਆ ਵੀ ਇਹਨੂੰ ਕੀ ਦਿੱਕਤ ਆਈ ਸੀਗੀ, ਪਰ ਇੰਨਾ ਪਤਾ ਵੀ ਇਹ ਸਹੀ ਹੋ ਜੂਗੀ।
ਠੀਕ ਹੈ, ਠੀਕ ਹੈ। ਅੱਛਾ, ਜਿਹੜੇ ਇਸ ਵੇਲੇ ਵੀਡੀਓ ਦੇਖ ਰਹੇ ਨੇ, ਜੇ ਕੋਈ ਚੈਲੰਜਿੰਗ ਕੇਸ ਤੁਹਾਡੇ ਕੋਲ ਆਵੇ, ਡਾਕਟਰ ਸਾਹਿਬ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ,
ਅਗਰ ਪੰਜਾਬ ਦੇ ਵਿੱਚੋਂ ਕੋਈ ਵੀ ਚੈਲੰਜਿੰਗ ਕੇਸ ਹੈਗਾ ਜਿਹੜਾ ਕਹਿੰਦਾ ਜੀ ਅਸੀਂ ਜ਼ੋਰ ਲਾ ਲਿਆ, ਅਸੀਂ ਹੰਭ ਗਏ, ਅਸੀਂ AI ਕਰਵਾ ਕਰਵਾ ਕੇ ਹੰਭ ਗਏ, ਅਸੀਂ ਸਾਰੀਆਂ ਚੀਜ਼ਾਂ, ਸਾਰੇ ਨੁਸਖੇ, ਸਾਰੇ ਟੋਟਕੇ, ਸਾਰੇ ਡਾਕਟਰ, ਤੇ ਸਾਡੀਆਂ ਲੱਤਾਂ ਬਾਹਾਂ ਹੁਣ ਇਸ ਗਊ ਨੇ ਖੜੀਆਂ ਕਰਾ ਦਿੱਤੀਆਂ ਨੇ, ਉਹ ਕੇਸ ਤੁਸੀਂ ਚੈਲੰਜਿੰਗ ਤੌਰ ਤੇ ਹੱਲ ਕਰ ਸਕਦੇ ਹੋ?
ਠੀਕ ਹੈ ਜੀ, ਬਿਲਕੁਲ ਜੀ। ਦੇਖੋ ਪਸ਼ੂ ਬਰੀਡ ਵਾਲਾ ਹੋਣਾ ਚਾਹੀਦਾ ਹੈ ਨਾ, ਜੇ ਕੋਈ ਇਸ ਤਰ੍ਹਾਂ ਦੀ ਸਾਨੂੰ ਦੇ ਕੇ ਜਾਣੀ ਚਾਹੇ ਅਸੀਂ ਲੈ ਵੀ ਲਵਾਂਗੇ, <laughs> ਕੋਈ ਗੱਲ ਨਹੀਂ।
ਠੀਕ ਹੈ, ਮਤਲਬ ਰਿਪੀਟ ਵਾਲੀ।
ਹਾਂਜੀ ਹਾਂ, ਰਿਪੀਟ ਵਾਲੀ ਹੋਵੇ ਜੀ, ਕੋਈ ਚੱਕਰ ਨਹੀਂਗਾ।
ਤੇ ਉਹ ਮਸਟੈਟਸ ਦਾ ਕੀ ਹੱਲ ਲਿਆ ਤੁਸੀਂ?
ਮਸਟਾਈਟਸ ਦਾ ਤਾਂ ਦੇਖੋ ਆਲਮੋਸਟ ਸਹੀ ਚੱਲ ਰਿਹਾ ਹੈ ਕਰਕੇ ਦਵਾਈ ਇੱਥੇ ਰੱਖੀ ਦੀ ਹੈ ਕੋਲੇ।
ਠੀਕ ਹੈ
ਹੁਣ ਕਈ ਵਾਰੀ ਇੱਕ ਦੋ ਪਸ਼ੂਆਂ ਨੂੰ ਦਿੱਕਤ ਆਈ ਹੈਗੀ ਆ, ਮੌਸਮ ਦੇ ਵਿੱਚ ਆ ਜਾਂਦੀ ਹੈਗੀ ਜੀ, ਤਾਂ ਮਤਲਬ ਕਹਿ ਲਓ ਵੀ ਦੋ ਦੋ ਡੋਜ਼ਾਂ ਹੀ ਦੇਣੀਆਂ ਪਈਆਂ ਨਾਲ ਦੀ ਨਾਲ ਲੇਵਾ ਅੰਦਰ।
ਜੀ। ਅੱਛਾ ਅੱਛਾ,
ਹਾਂ, ਮਤਲਬ ਬਹੁਤ ਨਾ ਇਫੈਕਟਿਵ, ਮਤਲਬ ਤੁਹਾਨੂੰ ਦੱਸਿਆ ਸੀ ਉਹ ਪਿਛਲੀ ਵੀਡੀਓ 'ਚ ਆਪਣਾ ਬੰਦਾ ਵੀ ਤੁਹਾਨੂੰ ਮਿਲਾਇਆ ਸੀਗਾ।
ਨਹੀਂ ਤੁਸੀਂ ਮੈਨੂੰ ਇਹ ਕਹਿ ਰਹੇ ਵੀ ਇਹ ਦੁਨੀਆ ਦਾ ਜਿਹੜਾ ਇੱਕ ਨੰਬਰ ਨੁਸਖਾ ਹੈਗਾ, ਵੀ ਇਸ ਤੋਂ ਉੱਪਰ ਤੁਸੀਂ ਨੁਸਖਾ ਕੋਈ ਫਾਰਮੂਲਾ ਨਹੀਂ ਦੇਖਿਆ ਜਿਹੜਾ ਮਸਟੈਟਸ ਦੇ ਵਿੱਚ ਔਰ ਰਿਪੀਟ ਦੇ ਵਿੱਚ ਜਿਹੜਾ ਪਿਛਲੀ ਵੀਡੀਓ ਦੇ ਵਿੱਚ ਵੀ ਤੁਸੀਂ ਦੱਸਿਆ ਸੀ ਕਿ ਸਭ ਮੈਨੂੰ ਮਿਲਿਆ ਹੋਵੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਨਹੀਂ, ਇਸ ਤੋਂ ਪਹਿਲਾਂ ਮਤਲਬ ਦੇਖੋ ਬਹੁਤ ਵਰਤ ਕੇ ਦੇਖੇ ਸੀਗੇ, ਕਿਸੇ ਦਾ ਰਿਜ਼ਲਟ ਨਹੀਂ ਮਿਲਿਆ, ਕੋਈ ਵਰਤਣ ਦੇ ਵਿੱਚ ਔਖਾ ਸੀ, ਕੋਈ ਪਸ਼ੂ ਨੂੰ ਖਵਾਉਣ ਦੇ ਵਿੱਚ ਔਖਾ।
ਠੀਕ ਹੈ, ਹੂੰ, ਠੀਕ ਹੈ, ਠੀਕ ਹੈ,
ਜਿਹੜੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਸੀ ਉਹ ਇਹੀ ਸੀਗਾ ਵੀ ਪਸ਼ੂ ਦੇ ਅੰਦਰ ਜਾਵੇ ਇਹਨਾਂ ਦੀ ਦਵਾਈ, ਕਿਵੇਂ ਮਰਜ਼ੀ ਜਾਵੇ, ਤੁਸੀਂ ਪਾਣੀ 'ਚ ਪਾ ਦਿਓ, ਤੁਸੀਂ ਦਾਣੇ 'ਚ ਪਾ ਦਿਓ, ਤੁਸੀਂ ਸਿਰਿੰਜ ਭਰ ਕੇ ਦੇ ਦਿਓ, ਠੀਕ ਆ, ਕੋਈ ਆਪਸ਼ਨ ਨਹੀਂ, ਕੋਈ ਇਹ ਨਹੀਂ ਵੀ ਇਕੱਲੀ ਜੀਭ 'ਤੇ ਲੱਗੇ ਫੇਰ ਅਸਰ ਕਰੂਗੀ, ਨਾ, ਅੰਦਰ ਜਾਵੇ ਦਵਾਈ ਤਾਂ ਪਸ਼ੂ ਨੂੰ ਰਿਜ਼ਲਟ ਮਿਲਦਾ ਹੀ ਮਿਲਦਾ ਜੀ।
ਠੀਕ ਹੈ, ਠੀਕ ਹੈ, ਜਿਵੇਂ ਮਰਜ਼ੀ ਜੀ। ਜੀ ਜੀ ਜੀ, ਠੀਕ ਹੈ, ਠੀਕ ਹੈ ਜੀ ਜੀ ਜੀ।
ਹਾਂ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਮਸਲਾ ਹੈਗਾ, ਤੇ ਗੱਲ ਇਹ ਹੈ ਵੀ ਜਿਹੜੀ ਇਹ ਕਿਟ ਹੈ ਜਾਂ ਮਸਟੈਟਸ ਹੈ, ਮਸਟੈਟਸ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਫਾਰਮ ਹੋਵੇ ਜਿੱਥੇ ਮਸਟੈਟਸ ਕਦੇ ਕਿਸੇ ਗਊ ਨੂੰ ਨਾ ਹੋਈ ਹੋਵੇ। ਲਗਭਗ ਹਰੇਕ ਗਊਆਂ ਦੇ ਵਿੱਚ ਇਹ ਦਿੱਕਤ ਪਰੇਸ਼ਾਨੀ ਰਹਿੰਦੀ ਹੈ। ਤੇ ਫਿਰ ਜਿਹੜੇ ਤੁਹਾਡੇ ਕੋਲ ਲੋਕ ਆਉਂਦੇ ਨੇ ਉਹ ਕਹਿੰਦੇ ਨੇ ਇਸ ਤਾਂ ਮਸਟੈਟਸ ਨੂੰ, ਜਿਵੇਂ ਮਨਜਿੰਦਰ ਜੀ ਨੇ ਕਹਿੰਦੇ ਜੀ ਮਸਟੈਟਸ ਨੂੰ ਤਾਂ ਅਸੀਂ ਹੁਣ ਕੁਝ ਮੰਨਦੇ ਹੀ ਨਹੀਂ ਹੈਗੇ, ਇਹ ਕਿਵੇਂ ਪੋਸੀਬਲ ਹੈ? ਮਸਟੈਟਸ ਹੁੰਦੀ ਕਿਉਂ ਹੈ? ਇਹਦਾ ਬੇਸਿਕ ਕਾਰਨ ਕੀ ਮੰਨਦੇ ਹੋ ਤੁਸੀਂ?
ਮਸਟੈਟਸ ਹੋਣ ਦੇ ਬੇਸਿਕ ਕਾਰਨ ਹੈ ਜੀ, ਸਭ ਤੋਂ ਮੇਨ ਕਾਰਨ ਜਿਹੜਾ ਇੱਕ ਤਾਂ ਇਹ ਤੁਹਾਡੀ ਫੀਡ 'ਚ ਉੱਲੀ ਹੈ। ਤੁਹਾਡੀ ਫੀਡ 'ਚ ਮਤਲਬ ਜਿਵੇਂ ਫੀਡ ਬਣਵਾਈ ਆਪਾਂ ਜਿਹੜੀ ਉਹ ਮੱਕੀ ਹੈ, ਉਹਦੇ ਮੂੰਹ ਕਾਲੇ ਹੋ ਗਏ ਸੀਗੇ, ਉਹਨੂੰ ਉੱਲੀ ਪੈ ਚੁੱਕੀ ਸੀ, ਉਹ 'ਚ ਨਮੀ ਦੀ ਮਾਤਰਾ ਜ਼ਿਆਦਾ ਸੀਗੀ, ਫਿਰ ਉਸ ਕਰਕੇ ਤੁਹਾਡੀ ਫੀਡ 'ਚ ਉੱਲੀ ਆ ਗਈ, ਜਾਂ ਕੋਈ ਮਾੜਾ ਦਾਣਾ ਆ ਗਿਆ, ਜਾਂ ਤੁਹਾਡੀ ਮਤਲਬ ਵੀ ਖੁਰਨੀ 'ਚ ਸਫਾਈ ਨਹੀਂ ਹੈਗੀ ਚੰਗੀ ਤਰ੍ਹਾਂ, ਉਹ 'ਚ ਸਾਈਡਾਂ ਤੇ ਉੱਲੀ ਜੰਮ ਗਈ, ਜਾਂ ਤੁਹਾਡੇ ਚਾਰ ਜਿਵੇਂ ਚਾਰ ਸਾਈਡਾਂ ਤੋਂ ਚਿੱਟਾ ਹੋ ਜਾਂਦਾ, ਇੱਥੋਂ ਪੋਲਾ ਰਹਿ ਜਾਂਦਾ, ਲੱਤ ਨਹੀਂ ਜਾਂਦਾ, ਉੱਥੇ ਉੱਲੀ ਆ ਜਾਂਦੀ ਹੈ।
ਫੀਡ ਚੁੱਲੀ ਮਤਲਬ? ਠੀਕ ਹੈ,
ਜਦੋਂ ਪਸ਼ੂ ਦੇ ਅੰਦਰ ਉੱਲੀ ਜਾਂਦੀ ਹੈ, ਜਿਹੜਾ ਸਭ ਤੋਂ ਪਹਿਲੀ ਆਉਣ ਵਾਲੀ ਬਿਮਾਰੀ ਹੈ ਉਹ ਮਸਟਾਈਟਸ ਹੈ।
ਠੀਕ ਹੈ,
ਦੂਜਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਜੀ ਵੀ ਤੁਹਾਡੇ ਜਿਹੜਾ ਪਸ਼ੂ ਹੈ ਉਹਦੀ ਬੱਚੇਦਾਨੀ ਦੀ ਸਫਾਈ ਨਾ ਹੋਣਾ, ਜੇਰ ਦਾ ਅੰਦਰ ਰਹਿ ਜਾਣਾ, ਅੰਦਰੋਂ ਮਤਲਬ ਜੇਰ ਦਾ ਨਾ ਨਿਕਲਣਾ। ਕਈ ਵਾਰੀ ਫਾਰਮਰ ਧਿਆਨ ਨਹੀਂ ਦਿੰਦੇ ਵੀ ਜੇਰ ਤਾਂ ਪੈ ਗਈ ਹੈ ਜੀ, ਠੀਕ ਹੋ ਗਿਆ, ਪਰ ਫਿਰ ਵੀ ਅੰਦਰ ਮਾੜਾ ਮੋਟਾ ਕੋਈ ਲੜ ਛੋਟਾ ਮੋਟਾ ਰਹਿ ਗਿਆ, ਉਹਨੇ ਅੰਦਰ ਗਲਣਾ ਹੈ। ਉਹ ਜਾਂ ਜਿਵੇਂ ਚਿੱਟੀਆਂ ਦੂਧੀਆਂ ਤਾਰਾਂ ਦਿੰਦਾ ਹੈ, ਉਹਦਾ ਧਿਆਨ ਨਹੀਂ ਦਿੰਦੇ ਵੀ ਕੋਈ ਗੱਲ ਨਹੀਂ, ਉਹ ਹੁੰਦੀ ਹੈ ਜੀ, ਜਿਵੇਂ ਪਸ ਹੋ ਗਈ ਅੰਦਰ। ਉਦੋਂ ਬਾਅਦ ਵੀ ਜਿਹੜੀ ਪਹਿਲੀ ਆਉਣ ਵਾਲੀ ਬਿਮਾਰੀ ਹੈ ਉਹ ਲੇਵੇ ਨੂੰ ਡਿਸਟਰਬ ਕਰੂਗੀ।
ਸਭ ਤੋਂ ਪਹਿਲਾਂ
ਮਸਟੈਟਸ ਆਊਗੀ, ਹਾਂਜੀ। ਉਦੋਂ ਪਹਿਲਾਂ ਪਸ਼ੂ ਨੂੰ ਬੁਖਾਰ ਹੋਊਗਾ ਨਾਲ ਤੇ ਮਸਟੈਟਸ ਆਊਗੀ, ਤੇ ਉਦੋਂ ਬਾਅਦ ਤੁਸੀਂ ਸਾਡਾ ਫਾਰਮੂਲਾ ਵਰਤੋ, 1 ਨੰਬਰ, 8 ਨੰਬਰ, ਇੱਕ 28 ਨੰਬਰ ਆਇਆ ਹੁਣ, ਪੋਟੈਂਸ਼ੀ ਜ਼ਿਆਦੇ ਆ ਉਹਦੀ, ਨਾਲ ਛੋਟਾ 100 28 ਨੰਬਰ ਦੀ 100 ml ਦੀ ਸ਼ੀਸ਼ੀ ਹੈ ਜੀ।
28 ਨੰਬਰ। ਠੀਕ ਹੈ।
ਉਹ ਜੇ ਮਤਲਬ ਫਾਈਬਰੋਇਡ ਹੋ ਗਿਆ, ਗੰਢ ਬਣ ਗਈ ਲੇਵੇ ਚ ਆਪਾਂ ਕਹਿੰਦੇ ਆ, ਤੇ ਉਹ ਉਹਦੇ ਵਾਸਤੇ ਆ।
ਠੀਕ ਹੈ,
ਇਹ ਇਹਨੂੰ ਨਾਲ ਇਹਦੀ ਡੋਜ਼ ਦਿਓ ਤੁਸੀਂ, ਇਹ ਬਿਲਕੁਲ ਠੀਕ ਹੋ ਜਾਏਗਾ। ਜੇ ਫਾਰਮਰ ਨੂੰ ਪਤਾ ਲੱਗਿਆ ਸਵੇਰੇ ਵੀ ਸਾਡੇ ਅੱਜ ਮਸਟੈਟਸ ਆ ਗਈ, ਸਾਡੇ ਪਸ਼ੂ ਦਾ ਦੁੱਧ ਖਾਰਾ ਹੋ ਗਿਆ ਜਾਂ ਛਿੱਦੀਆਂ ਆ ਗਈਆਂ ਜਾਂ ਯੈਲੋ ਪੈ ਗਿਆ ਜਾਂ ਭਲੂਣ ਹੋ ਗਈ, ਸੁੱਜ ਗਿਆ, ਤੁਹਾਡੇ ਕੋਲੇ ਜੇ 1 ਨੰਬਰ ਦੇ 8 ਨੰਬਰ ਪਈਆਂ, ਉਹਦੀਆਂ 2-2 3-3 ਡੋਜ਼ਾਂ ਦਿਓ 50-50 ml ਦੀਆਂ ਘੰਟੇ ਘੰਟੇ ਬਾਅਦ, ਤੁਹਾਨੂੰ 6 ਘੰਟੇ ਦੇ ਅੰਦਰ ਅੰਦਰ ਰਿਜ਼ਲਟ ਮਿਲੂਗਾ ਬਿਲਕੁਲ ਲਾਜ਼ਮੀ।
ਜੀ ਜੀ। ਅੱਛਾ ਮਨਜਿੰਦਰ ਜੀ, ਇਸ ਤੋਂ ਪਹਿਲਾਂ BSK ਤੋਂ ਪਹਿਲਾਂ ਤੁਸੀਂ ਵੀ ਇੰਜੈਕਸ਼ਨ ਨਾਲ ਕੰਮ ਸਾਰਦੇ ਰਹੇ ਹੋ?
ਹਾਂਜੀ ਹਾਂ, ਇੰਜੈਕਸ਼ਨ ਲਾਉਂਦੇ
ਉਹ ਕਹਾਣੀ ਕੀ ਸੀ ਇੰਜੈਕਸ਼ਨ ਵਾਲੀ?
ਬਸ ਉਹ ਵੀ ਫਿਰ ਐਂਟੀਬਾਇਓਟਿਕ ਵਗੈਰਾ ਲਾਉਣੇ ਹੁੰਦੇ ਜੀ ਕਰਕੇ ਹਨਾ, ਕਰਕੇ ਉਹ 'ਚ ਫਿਰ ਦੁੱਧ ਵੀ ਉੱਡ ਜਾਂਦਾ ਹੈਗਾ ਜੇ ਥੋੜੇ ਜ਼ਿਆਦਾ ਜਲਦੀ ਕਰਦੇ।
ਨੈਸਲੇ ਵਾਲੇ ਲੈਂਦੇ ਵੀ ਨਹੀਂ?
ਹਾਂ, ਨੈਸਲੇ ਨਹੀਂ ਲੈਂਦਾ ਦੁੱਧ ਉਹਨਾਂ ਨੂੰ। ਤੇ ਆ ਹੁਣ ਪਿੱਛੇ ਜੇ ਵੀ ਪਿੰਡ ਦੀ ਡੈਰੀ ਤੇ ਦਿੱਕਤ ਆਈ ਹੋਈ ਹੈਗੀ, ਕਿਸੇ ਨੇ ਮਤਲਬ ਇਸ ਤਰ੍ਹਾਂ ਹੀ ਕੋਈ ਮੈਡੀਸਨ ਲਾਈ ਕਰਕੇ।
ਠੀਕ ਹੈ, ਠੀਕ ਹੈ।
ਹਾਂ, ਤਾਂ ਮਤਲਬ ਚਲੋ ਫਿਰ ਆਪਾਂ ਸਹੀ ਦਵਾਈ ਵਰਤਦੇ ਹਾਂ ਨਾ, ਤਾਂ ਫਿਰ ਸਾਡਾ ਮਤਲਬ ਬੰਦਾ ਵੀ ਜਦੋਂ ਦੁੱਧ ਪਾਉਣ ਗਿਆ ਉੱਥੇ, ਉਹ ਵੀ ਚੈਲੰਜ ਕਰਿਆ ਆ, ਕਹਿੰਦਾ ਸਾਡਾ ਟੈਸਟ ਕਰ ਲਓ, ਸਾਡੇ 'ਚ ਟੀਕਾ ਨਹੀਂ ਆਊਗਾ ਕੋਈ ਵੀ ਕਰਕੇ। ਹਾਂਜੀ ਹਾਂ, ਕਿਉਂਕਿ ਅਸੀਂ ਵਰਤਦੇ ਨਹੀਂ, ਦਿੱਕਤ ਤਾਂ ਹੁਣ ਸਾਡੇ ਵੀ ਆਈ ਸੀਗੀ।
ਠੀਕ ਹੈ।
ਪਰ ਇਲੈਕਟ੍ਰੋ ਹੋਮੋਪੈਥੀ ਦਿਓ ਤੇ ਆਹ ਕਰਕੇ ਵਧੀਆ ਠੀਕ ਹੈ BSK ਦੇ।
ਕੋਈ ਮਤਲਬ ਆਉਂਦਾ ਨਹੀਂ ਫਿਰ ਦਿੱਕਤ?
ਨਹੀਂ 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 ਨਹੀਂ।
ਅੱਛਾ, ਦੂਸਰਾ ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਇਹ ਹੈਗੀ ਹੈ ਕਿ ਜਿਹੜੇ ਡੈਰੀ ਫਾਰਮਰ ਹੈਗੇ ਨੇ, ਉਹ ਮਸਟੈਟਸ ਕਰਕੇ ਰਿਪੀਟ ਕਰਕੇ ਫਾਰਮ ਛੱਡਣ ਦੀ ਮਤਲਬ ਹਰ ਰੋਜ਼ ਉਹਨਾਂ ਦੀ ਵਿਉਂਤਬੰਦੀ ਹੁੰਦੀ ਹੈ ਵੀ ਇਹਨਾਂ ਤੋਂ ਖਹਿੜਾ ਕਿਵੇਂ ਛਡਾਈਏ, ਜਾਂ ਤਾਂ ਬਿਮਾਰੀ ਤੋਂ ਖਹਿੜਾ ਛਡਾ ਲਈਏ, ਡੈਰੀ ਫਾਰਮ ਤੋਂ ਖਹਿੜਾ ਛਡਾ ਲਈਏ, ਤੇ ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਮਨਜਿੰਦਰ ਜੀ?
ਦੇਖੋ, ਉਹਨਾਂ ਨੂੰ ਇਹੀ ਹੈ ਹਨਾ, ਇੱਕ ਤਾਂ ਪ੍ਰੋਪਰ ਮੈਨੇਜਮੈਂਟ ਦੇਖੋ ਆਪਦੀ ਦੇਖਣੀ ਹੁੰਦੀ ਹੈ, ਜਿਹੜੇ ਬੰਦੇ ਨੇ ਰੱਖੀਆਂ ਉਹ ਆਪ ਵਿੱਚ ਰਹੇ। ਇੱਕ ਜਿੱਥੇ ਆਪਾਂ ਮਤਲਬ ਬਰੀਡ ਤੇ ਪੈਸਾ ਲਾਉਂਦੇ ਹੈਗੇ, ਫੀਡ ਤੇ ਲਾਉਂਦੇ ਹੈਗੇ, ਉੱਥੇ ਇਹੋ ਜਿਹੇ ਪ੍ਰੋਡਕਟ ਆਪਾਂ ਨੂੰ ਰੱਖਣੇ ਚਾਹੀਦੇ ਆ ਕੋਲੇ ਹਰ ਵੇਲੇ।
ਠੀਕ ਹੈ।
ਮੰਨ ਲਓ ਹੁਣ ਸ਼ਾਮ ਨੂੰ ਤੁਹਾਡੇ ਪਸ਼ੂ ਨੂੰ ਮੈਸਟਾਈਟਸ ਆ ਗਈ, ਤੁਹਾਡੇ ਕੋਲੇ ਦਵਾਈ ਪਈ ਹੋਵੇ, ਉਸ ਟਾਈਮ ਕੋਈ ਡਾਕਟਰ ਵੀ ਨਹੀਂ ਆਉਣ ਵਾਲਾ ਹੈਗਾ, ਤਾਂ ਤੁਸੀਂ ਉਹ ਦਵਾਈ ਦੇ ਦਿਓ।
ਠੀਕ ਹੈ।
ਘੰਟੇ ਘੰਟੇ ਪਿੱਛੋਂ ਤਾਂ ਆਪਾਂ ਸੌਣ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਜੀ ਉਹ ਦਵਾਈ, ਸੁਬਾਹ ਨੂੰ ਤੁਹਾਡਾ ਪਸ਼ੂ ਸਹੀ ਮਿਲੂਗਾ।
ਇੰਨੀ ਛੇਤੀ?
ਹਾਂਜੀ, ਕਿਉਂਕਿ ਮੈਂ ਵੀ
ਪਰ ਜਿਹੜੇ ਐਂਟੀਬਾਇਓਟਿਕ ਲਗਾਉਣੇ ਉਹ ਤਾਂ 5-7 ਦਿਨ ਲੈ ਲੈਂਦੇ ਨੇ ਜੀ।
ਉਹ ਦੇਖੋ ਜੀ, ਜੇ ਤਾਂ ਉਹ ਆਪਾਂ ਤੇਜ਼ ਐਂਟੀਬਾਇਓਟਿਕ ਲੈਂਦਾ, ਜੇ ਆਪਾਂ ਤੇਜ਼ ਲਾਵਾਂਗੇ ਉਹਦੇ ਵਿੱਚ ਮਤਲਬ ਤੇਜ਼ ਕੀ ਸੋਜ ਲਾਉਣ ਵਾਸਤੇ ਸਟੀਰੋਇਡ ਲਾਉਣਾ ਪੈਂਦਾ ਜੀ, ਫਿਰ ਉਹ ਦੁੱਧ ਉਡਾ ਦਿੰਦਾ ਜੀ ਹਨਾ। ਲੈ ਦੇ ਕੇ ਗੱਲ ਤਾਂ ਉੱਥੇ ਹੀ ਗਈ ਨਾ। ਹਾਂਜੀ ਹਾਂ, ਮੈਂ ਵੀ ਜਦੋਂ ਮਤਲਬ ਤੁਹਾਡੀ ਵੀਡੀਓ ਪਹਿਲੀ ਵਾਰ ਦੇਖੀ ਸੀ ਨਾ, ਫਾਰਮਰ ਕਹਿੰਦੇ ਸੀ ਵੀ ਇੰਨੇ ਟਾਈਮ ਦੇ ਵਿੱਚ ਮੈਸਟਾਈਟਸ ਠੀਕ ਹੋ ਗਈ, ਤਾਂ ਮੈਨੂੰ ਵੀ ਇਹ ਝੂਠ ਲੱਗਿਆ ਸੀਗਾ, ਕਿਉਂਕਿ ਮੇਰੀ ਕੋਈ ਐਂ ਠੀਕ ਨਹੀਂ ਸੀ ਹੋਈ।
ਓਕੇ, ਠੀਕ ਹੈ,
ਹਾਂਜੀ ਹਾਂ, ਉਸ ਤੋਂ ਬਾਅਦ ਜਦੋਂ ਆਪ ਵਰਤਿਆ ਤਾਂ ਹੁਣ ਸੱਚੀ ਲੱਗਦਾ। ਮਤਲਬ ਹੁਣ ਕਿਸੇ ਨੂੰ ਚਾਹੇ ਮੇਰੀ ਗੱਲ ਦਾ ਲੱਗੇ ਵੀ ਐਂ ਕਰਕੇ ਵੀ 2 ਦਿਨ 'ਚ ਠੀਕ ਕਰ ਲਈ ਜਾਂ ਇੱਕ ਦਿਨ 'ਚ, ਤਾਂ ਪਰ ਉਹ ਸੱਚ ਹੈਗਾ।
ਠੀਕ ਹੈ, ਸੱਚ ਹੈ।
ਹਾਂ, ਕਿਉਂਕਿ ਨਾਲ ਦੀ ਨਾਲ ਹੀ ਮਤਲਬ ਇਸ ਚੀਜ਼ 'ਤੇ ਫਰਕ ਪੈਂਦਾ ਹੈਗਾ ਜੀ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਜੀ। ਸਾਨੂੰ ਹੁਣ ਉਹ ਗਊ ਦਿਖਾ ਦਿਓ ਜਿਹੜੀ ਪਿਛਲੀ ਵਾਰ ਅਸੀਂ ਵੀਡੀਓ ਦੇ ਵਿੱਚ ਦਿਖਾਈ ਸੀ ਤੇ ਖਾਸ ਕਰਕੇ ਜਿਸ ਵਾਸਤੇ ਅਸੀਂ ਤੁਹਾਡੇ ਕੋਲ ਆਏ ਹਾਂ।
ਠੀਕ ਹੈ ਜੀ।
ਤੁਸੀਂ ਚੈਲੰਜ ਕੀਤਾ ਸੀ ਕਿ ਮੈਂ ਚੈਲੰਜ ਕਰਦਾ ਪੂਰੇ punjab ਨੂੰ ਕਿ ਜਿਹੜੀ ਇਹ ਅਸੀਂ ਰਿਪੀਟ ਵਾਲੀ ਦਿੱਕਤ ਔਰ ਰਿਪੀਟ ਵਾਲੀ ਪ੍ਰੋਬਲਮ ਅਸੀਂ ਲੈ ਕੇ ਆਏ ਹਾਂ, ਜਦੋਂ ਤੁਸੀਂ ਅਗਲੀ ਵਾਰ ਆਓਗੇ ਤੁਹਾਨੂੰ ਨਵੇਂ ਫਾਰਮ ਤੇ ਵੀ ਲੈ ਕੇ ਜਾਵਾਂਗੇ, ਕਿਉਂਕਿ ਪਿਛਲੀ ਵੀਡੀਓ ਤੁਹਾਡੇ ਘਰ ਸ਼ੂਟ ਕੀਤੀ ਸੀ ਅਸੀਂ।
ਹਾਂਜੀ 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 ਹਾਂਜੀ।
ਤੇ ਔਰ ਉਹ ਜਿਹੜੀ ਗਊ ਹੈਗੀ ਆ ਉਹ ਕਿਹੜੀ ਹੈਗੀ ਸੀ ਜੀ? ਜੀ,
ਹਾਂ ਹੈਗੀ ਜੀ ਇੱਕ ਨੰਬਰ।
ਅੱਛਾ, ਆਹ ਵਾਲੀ ਜੀ।
ਹਾਂਜੀ ਹਾਂ ਹਾਂ, ਇਹਨੂੰ ਸ਼ਿੰਟੂ ਇਹਨੂੰ ਉਠਾਈ ਗਾਂ ਨੂੰ।
ਅੱਛਾ, ਤੇ ਇਹ ਕਿਹੜੇ ਪਿੰਡੋਂ ਲੈ ਕੇ ਆਂਦੀ ਸੀ ਜੀ?
ਹਾਂਜੀ, ਇਹ ਸਾਡਾ ਗੁਆਂਢੀ ਪਿੰਡ ਆ ਜੀ ਕੋਲੋਂ ਕੇ।
ਅੱਛਾ, ਕੌਲੋਕੇ ਵਾਲੇ, ਮਤਲਬ ਕੌਡੀਆਂ ਦੇ ਭਾਈ ਦੇ ਗਏ ਸੀ।
ਬਸ ਹਾਂਜੀ ਹਾਂ, ਉਹ ਵੀ ਫਿਰ ਜਿਵੇਂ ਆਪਾਂ ਕਹਿ ਦਿੰਦੇ ਵੀ ਮਸਟਾਈਟਸ ਆ ਕੇ ਤੰਗ ਹੋਏ ਵੇ ਸੀਗੇ ਵਿਚਾਰੇ, ਕਿਉਂਕਿ ਉਹਨਾਂ ਨੇ ਬਹੁਤ ਚੰਗੀ ਸਾਂਭੀ ਸੀ ਵਿਚਾਰਿਆਂ ਨੇ, ਇਹ ਸ਼ੌਂਕ ਨਾਲ ਲੈ ਕੇ ਆਏ ਸੀ, ਜ਼ੋਰ ਪੂਰਾ ਲਾਇਆ ਸੀ ਉਹਨਾਂ ਨੇ ਜੀ।
ਠੀਕ ਹੈ, ਠੀਕ ਹੈ। ਜ਼ੋਰ ਤਾਂ ਪੂਰਾ ਲਾਇਆ ਸੀ ਤੁਸੀਂ ਦੱਸਿਆ ਸੀ।
ਹਾਂ ਹਾਂ, ਪਰ ਕਿਉਂਕਿ ਮਸਟਾਈਟਸ ਨਹੀਂ ਇਹਦੇ ਹੱਥ ਖੜੇ ਕਰਾਤੇ ਸੀ ਉਸ ਤੋਂ ਬਾਅਦ ਰਿਪੀਟ।
ਜੀ ਜੀ, ਹਾਂ, ਜੀ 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 ਜੀ।
ਹਾਂ ਹਾਂ,
ਸੋ ਤੁਸੀਂ ਦੇਖੋ, ਇਹ ਉਹ ਗਾਂ ਹੈਗੀ ਆ ਜਿਸ ਦਾ ਮਨਜਿੰਦਰ ਵੀਰ ਨੇ ਪਿਛਲੀ ਵਾਰ ਚੈਲੰਜ ਲਿਆ ਸੀ ਕਿ ਜਦੋਂ ਤੁਸੀਂ ਅਗਲੀ ਵਾਰ ਆਓਗੇ ਤਾਂ ਇਹ ਤੁਹਾਨੂੰ ਰਿਪੀਟ ਨਹੀਂ ਮਿਲੇਗੀ, ਸਗੋਂ ਇਹ ਤੁਹਾਨੂੰ ਜੀ ਜੀ, ਦੇਖੋ ਉਹੀ ਨੰਬਰ ਟੈਗ ਹੈਗਾ, ਟੈਗ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਪਿਛਲੀ ਵਾਰ ਅਸੀਂ ਤੁਹਾਨੂੰ ਦਿਖਾਇਆ ਸੀ ਟੈਗ 1 ਨੰਬਰ, ਤੇ ਇਹ ਉਹ ਗਾਂ ਹੈਗੀ ਹੈ ਜਿਹੜੀ ਪਿਛਲੀ ਵਾਰ।
ਆਹ ਟੈਗ ਦਿਖਾ ਦਿਓ ਜੀ, ਇਹਦਾ ਇੱਕ ਨੰਬਰ ਪਿਆ ਹੋਇਆ।
ਅੱਛਾ ਬਾਈ ਜੀ, ਫਿਰ ਕੋਈ ਬਹੁਤੀ ਜ਼ਿਆਦਾ ਮਿਹਨਤ ਤਾਂ ਨਹੀਂ ਪਈ, ਇਹਦੇ ਨਾਲ ਹੀ ਗੱਲ ਬਣ ਗਈ?
ਨਹੀਂ, ਇਕੱਲੀ ਇਹੀ ਦਿੱਤੀ ਸੀਗੀ, ਨਾਲ ਮਿਨਰਲ ਮਿਕਸਚਰ ਸੀਗਾ ਜੀ।
ਠੀਕ ਹੈ
ਠੀਕ ਹੈ, ਤੇ ਇਸ ਵਾਰ ਮਤਲਬ ਤਾਰਾਂ ਵਗੈਰਾ ਸਾਫ਼ ਸੀਗੀਆਂ ਬਿਲਕੁਲ, ਤਾਂ AI ਕਰਵਾਤੀ, ਤਾਂ ਉਸ ਤੋਂ ਬਾਅਦ ਦੇਖੋ ਵੀ ਇਹਦਾ ਕੋਈ ਉਹ ਨਹੀਂ ਆਇਆ ਹੈਗਾ।
ਜੀ, ਮੁੜ ਕੇ ਰਿਪੀਟ ਨਹੀਂ,
ਹਾਂ, ਤੇ ਹੁਣ ਬਸ ਇਹ 15 ਦਿਨਾਂ ਤੱਕ ਚੈੱਕ ਕਰਵਾ ਕੇ ਵੀ ਅਪਡੇਟ ਦੇ ਦਾਂਗੇ ਆਪਾਂ ਪੂਰੀ ਇਹਦੀ।
ਅਪਡੇਟ ਦੇ ਦਾਂਗੇ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ ਹਾਂ ਹਾਂ,
ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਇਹ ਨੁਸਖੇ ਫਾਰਮੂਲੇ ਤੁਹਾਡੇ ਕੋਲੋਂ ਲੈਣੇ ਹੋਣ ਤੇ ਕਿਵੇਂ ਮਿਲ ਸਕਦੇ ਨੇ, ਤੁਹਾਡੇ ਕੋਲੋਂ ਕਿਵੇਂ ਮਿਲ ਸਕਦੇ ਨੇ?
ਹਾਂਜੀ, ਇਹ ਤੁਸੀਂ ਸਾਡੇ ਕੰਪਨੀ ਦੇ ਨੰਬਰਾਂ ਤੇ ਫੋਨ ਕਰੋਗੇ, ਉੱਥੋਂ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ।
ਠੀਕ ਹੈ, ਠੀਕ ਹੈ,
ਤੇ ਜਿਹੜਾ ਬਠਿੰਡਾ ਬਲਾਕ ਹੈ ਉਹ ਸਾਡਾ ਰਾਮਪੁਰਾ ਫੁੱਲ ਸਟੋਰ ਹੈ BSK ਦਾ, ਉੱਥੋਂ ਇਹਨਾਂ ਦਾ ਕੋਈ ਵੀ ਪ੍ਰੋਡਕਟ ਤੁਹਾਨੂੰ ਸਾਡੇ ਮਾਨ health ਕੇਅਰ ਸੈਂਟਰ ਤੋਂ ਸਾਨੂੰ ਮਿਲ ਸਕਦਾ ਹੈ।
ਠੀਕ ਹੈ
ਸਾਡਾ ਨੰਬਰ ਹੈਗਾ ਜੀ 94173 24745 708781 ਤੇ 2080 ਜੀ।
ਜੀ ਜੀ,
ਤੁਸੀਂ ਕਿਤੇ ਦੂਰ ਬੈਠੇ ਹੋ ਤਾਂ ਅਸੀਂ ਤੁਹਾਨੂੰ ਕੋਰੀਅਰ ਵੀ ਕਰ ਸਕਦੇ ਹਾਂ।
ਠੀਕ ਹੈ।
ਤੁਹਾਨੂੰ ਹਰੇਕ ਪ੍ਰੋਡਕਟ BSK ਦਾ, UK German pharmaceuticals ਦਾ ਤੁਹਾਨੂੰ ਅਵੇਲੇਬਲ ਮਿਲੂਗਾ ਉੱਥੇ।
ਅੱਛਾ, ਐਡਰੈਸ ਕੀ ਹੈਗਾ ਤੁਹਾਡਾ ਉੱਥੇ ਦਾ?
ਸਾਡਾ ਐਡਰੈਸ ਹੈਗਾ ਜੀ near bus stand, bus stand ਦੇ ਨੇੜੇ ਪੁਨਰਜੋਤੀ ਹਸਪਤਾਲ ਵਾਲੀ ਗਲੀ, ਮਾਨ health ਕੇਅਰ ਸੈਂਟਰ ਜੀ।
ਠੀਕ ਹੈ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਵਾਸਤੇ।
Thank you ਜੀ ਬਹੁਤ।
ਜੀ ਜੀ। ਅੱਛਾ, ਜਾਂਦੇ ਜਾਂਦੇ ਕੀ ਗੁਰਮੰਤਰ ਕੀ ਦਵੋਗੇ? ਪਿਛਲੀ ਵਾਰ ਵੀ ਤੁਸੀਂ ਇੱਕ ਗੁਰਮੰਤਰ ਦਿੱਤਾ ਸੀ, ਇਸ ਵਾਰ ਕੀ ਗੁਰਮੰਤਰ ਨਵਾਂ ਦਵੋਗੇ ਤੁਸੀਂ ਸਾਡੇ ਜਿਹੜੇ ਨਵੇਂ ਡੈਰੀ ਫਾਰਮਰ ਨੇ, ਜਿਨ੍ਹਾਂ ਨੇ 2-4 ਦਿਨ ਹੋਏ ਨੇ ਹੁਣੇ ਹੁਣੇ ਤਾਜ਼ੀਆਂ ਤਾਜ਼ੀਆਂ ਗਈਆਂ ਪਾਈਆਂ ਨੇ?
ਹਾਂਜੀ ਹਾਂ, ਉਹਨਾਂ ਨੂੰ ਵੀ ਇਹੀ ਹੈ ਜੀ। ਦੇਖੋ, ਇੱਕ ਤਾਂ ਮਤਲਬ ਯਕੀਨ ਰੱਖ ਕੇ ਚੱਲੋ ਚੀਜ਼ ਤੇ।
ਠੀਕ ਹੈ।
ਹਾਂ, ਕਿਉਂਕਿ ਆਪਾਂ ਕੋਈ ਇਹ ਨਹੀਂ ਹੈਗਾ ਵੀ ਕਿਸੇ ਕੰਪਨੀ ਦੀ ਸਪੈਸ਼ਲ ਐਡ ਕਰਦੇ, ਜੇ ਰਿਜ਼ਲਟ ਮਿਲਿਆ ਆਪਾਂ ਫੇਰ ਹੀ ਕਰ ਰਹੇ ਹੈਗੇ ਜੀ, ਹਨਾ, ਫੇਰ ਹੀ ਦੱਸ ਰਹੇ ਹੈਗੇ ਆ।
ਠੀਕ ਹੈ।
ਜੇ ਰਿਜ਼ਲਟ ਨਾ ਮਿਲਦਾ ਤਾਂ ਮੈਂ ਕਿੱਥੇ ਬੋਲਣਾ ਸੀਗਾ ਜੇ ਮੇਰੀ ਖਰਾਬ ਹੋ ਜਾਂਦੀ। ਹਾਂ, ਤਾਂ ਇਹ ਪ੍ਰੋਡਕਟ ਜ਼ਰੂਰ ਲਿਆ ਕੇ ਰੱਖੋ ਆਪਦੇ ਕੋਲੇ, ਕਿਉਂਕਿ ਇੱਕ ਤਾਂ ਦੇਖੋ ਮਹਿੰਗੀਆਂ ਦਵਾਈਆਂ ਤੋਂ ਬਚ ਜਾਂਦਾ, ਇੱਕ ਤੁਹਾਡੇ ਪਸ਼ੂ ਨੂੰ ਵੀ ਜੇ ਬਾਰ-ਬਾਰ ਐਂਟੀਬਾਇਓਟਿਕ ਲਾਵਾਂਗੇ, ਪੇਨ ਕਿਲਰ ਲਾਵਾਂਗੇ, ਹਨਾ, ਤਾਂ ਪਸ਼ੂ ਦੀ ਸਿਹਤ ਬੇਸ਼ੱਕ ਉਹ ਬੋਲਦਾ ਨਹੀਂ ਤੇ ਪਰ ਤਕਲੀਫ ਤਾਂ ਉਹਨੂੰ ਵੀ ਹੁੰਦੀ ਹੈਗੀ।
ਜੀ ਜੀ, ਠੀਕ ਹੈ, ਠੀਕ ਹੈ।
ਇਹਨਾਂ ਚੀਜ਼ਾਂ ਦਾ ਇਹੋ ਜਿਹਾ ਕੁਛ ਨਹੀਂ, ਨਾ ਭੁੱਖ ਮਰਦੀ ਆ, ਪਸ਼ੂ ਖਾਂਦੇ ਪੀਂਦੇ ਰਹਿੰਦੇ ਆ, ਖਾਂਦੇ ਖਾਂਦੇ ਸੈੱਟ ਹੋ ਜਾਂਦੇ ਵਧੀਆ ਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਜੀ ਸਾਰੀ ਗੱਲਬਾਤ ਲਈ।
ਹਾਂਜੀ ਹਾਂ,
ਸੋ ਇਹ ਸਨ ਡਾਕਟਰ ਮਨਜਿੰਦਰ ਸਿੰਘ ਤੇ ਡਾਕਟਰ ਪਰਮਜੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਜਿਹੜੇ ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਅਸੀਂ ਕਹਿ ਲਈਏ ਕਿ ਅਲੱਗ-ਅਲੱਗ ਦਿੱਕਤਾਂ, ਅਲੱਗ-ਅਲੱਗ ਪਰੇਸ਼ਾਨੀ, ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਸਮਝਾਂਗੇ ਕਿ ਕਿਹੜੀਆਂ-ਕਿਹੜੀਆਂ ਦਿੱਕਤਾਂ ਦੇ ਵਿੱਚ ਡਾਕਟਰ BSK ਦੇ ਨੁਸਖੇ ਫਾਰਮੂਲੇ ਨੇ ਜਿਹੜੇ ਉਹ ਕੰਮ ਕਰਦੇ ਨੇ। ਇਹ ਤਾਂ ਤੁਸੀਂ ਇੱਥੇ ਤਾਂ ਬਿਲਕੁਲ ਮੈਂ ਕਹਿੰਦਾ ਜੀ ਲਹਿਰਾ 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 ਬਹਿਰਾ ਕੀਤੀਆਂ ਪਈਆਂ ਨੇ, ਸਾਰੇ ਨੁਸਖੇ ਫਾਰਮੂਲੇ ਨਾਲ ਸਾਰੇ ਹੀ ਰੱਖੇ ਹੋਏ ਨੇ।
ਹਾਂਜੀ ਹਾਂਜੀ ਹਾਂ, ਇਹ ਤਕਰੀਬਨ ਮਤਲਬ ਸਾਰੀਆਂ ਇਹ ਦੇਖੋ ਮੇਨ ਮੈਡੀਸਨ ਆ ਗਈ ਹੈਗੀ ਆ, ਹਨਾ, ਇਹ ਸਾਰੀ ਰੱਖਣੀ ਪੈਂਦੀ ਆ ਫਾਰਮਰ ਨੂੰ।
ਜੀ ਜੀ ਜੀ,
ਹਾਂਜੀ ਹਾਂ, ਜਿਵੇਂ ਹੁਣ ਮਿਲਰ ਮਿਕਸਚਰ ਹੋ ਗਿਆ, ਮਿਲਕ ਟੌਨਿਕ ਹੋ ਗਿਆ, ਕੋਈ ਫਰੈਸ਼ ਗਾਂ ਸੂੰਦੀ ਹੈਗੀ ਆ ਜੀ, ਕਾਵਿੰਗ ਕਰਦੀ ਆ ਤਾਂ ਉਹਨੂੰ ਦਿੰਦੇ ਆ, ਲੀਵਰ ਟੌਨਿਕ ਆ ਜਾਂਦਾ ਹੈਗਾ, ਠੀਕ ਹੈ, ਕੈਲਸ਼ੀਅਮ ਆ ਗਿਆ ਇਹਨਾਂ ਦਾ।
ਠੀਕ ਹੈ, ਠੀਕ ਹੈ ਜੀ ਜੀ,
ਤਾਂ ਬਾਕੀ 1 ਨੰਬਰ, 8 ਨੰਬਰ ਤੇ 28 ਨੰਬਰ ਇਹ ਤਾਂ ਜ਼ਰੂਰੀ ਜ਼ਰੂਰੀ ਹੈ ਜੀ, ਹਨਾ।
ਜ਼ਰੂਰੀ
ਹਾਂ, ਤੁਸੀਂ ਕੋਈ ਹੋਰ ਚੀਜ਼ ਨਹੀਂ ਰੱਖਣੀ ਹੈਗੀ ਤਾਂ ਇਹ ਤਾਂ ਤੁਹਾਡੇ ਘਰੇ ਹੋਣੀ ਚਾਹੀਦੀ ਹੈ ਜੀ।
ਹੋਣੀ ਚਾਹੀਦੀ ਜੀ।
ਹਾਂਜੀ ਹਾਂ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਕਿਹੜੇ ਕਿਹੜੇ ਨੁਸਖੇ ਫਾਰਮੂਲਿਆਂ, ਮਤਲਬ ਕੋਈ ਦਿੱਕਤ ਪਰੇਸ਼ਾਨੀਆਂ ਸਾਡੀ ਗਊਆਂ ਨੂੰ ਆਉਂਦੀਆਂ ਨੇ, ਮੱਝਾਂ ਨੂੰ ਖਾਸ ਕਰਕੇ ਆਉਂਦੀਆਂ ਨੇ, ਜਿਨ੍ਹਾਂ ਦੇ ਇੱਕ ਇੱਕ ਜਾਂ ਦੋ ਦੋ ਘਰ ਦੇ ਵਿੱਚ ਆਪਣੇ ਦੁੱਧ ਪੀਣ ਵਾਸਤੇ ਰੱਖੇ ਨੇ, ਦਿੱਕਤਾਂ ਤਾਂ ਉਹਨਾਂ ਨੂੰ ਵੀ ਆਉਂਦੀਆਂ ਨੇ, ਤੇ ਫਿਰ ਕਿਹੜੇ ਕਿਹੜੇ ਸਮੱਸਿਆਵਾਂ ਦਾ ਹੱਲ ਤੁਹਾਡੇ ਕੋਲ ਹੈ ਡਾਕਟਰ BSK, ਜਿਹੜੇ ਕਿਹੜੇ ਕਿਹੜੇ ਨੁਸਖੇ ਫਾਰਮੂਲੇ ਨੇ?
ਡਾਕਟਰ BSK ਇਸ ਵੇਲੇ ਲਗਭਗ ਪਸ਼ੂਆਂ ਦੀਆਂ ਸਾਰੀਆਂ ਬਿਮਾਰੀਆਂ ਦੀਆਂ ਦਵਾਈਆਂ ਬਣਾ ਰਹੇ ਨੇ ਜੀ।
ਜਿਵੇਂ ਕਿ
ਜਿਵੇਂ ਤੁਹਾਡੇ ਪਸ਼ੂ ਨੂੰ ਮਸਟੈਟਸ ਹੈ, ਰਿਪੀਟ ਬਰੀਡਿੰਗ ਹੈ, ਗੱਭਣ ਨਹੀਂ ਰਹਿ ਰਿਹਾ ਜਾਂ ਮੋਕ ਮਾਰ ਰਿਹਾ ਹੈ, ਜਾਂ ਥਲੇਰੀਆ ਹੈ, ਥਲੇਰੀਏ ਤੇ ਵੀ ਬੜਾ ਵਧੀਆ ਰਿਜ਼ਲਟ ਆ ਰਿਹਾ ਹੈ।
ਠੀਕ ਹੈ,
ਪਿੱਛੇ ਜੇ ਮੂੰਹ ਖੁਰ ਦੀ ਪ੍ਰੋਬਲਮ ਆ ਗਈ ਸੀ ਸਾਡੇ ਇੱਥੇ ਇਸ ਏਰੀਏ 'ਚ, ਉਹ ਤੇ ਬੜੇ ਗਜਬ ਦੇ ਰਿਜ਼ਲਟ ਰਹੇ।
ਠੀਕ ਹੈ,
ਅਸੀਂ ਬਹੁਤ ਫਾਰਮਰ ਇਹੋ ਜਿਹੇ ਸੀਗੇ ਵੀ ਜਿਨ੍ਹਾਂ ਨੂੰ ਕੋਈ ਬੋਤਲ ਵਗੈਰਾ ਲਵਾਉਣ ਦੀ ਲੋੜ ਵੀ ਨਹੀਂ ਪਈ, ਇਦਾਂ ਹੀ ਠੀਕ ਹੋ ਗਏ।
ਕਿਆ ਬਾਤ,
TDS ਹੋ ਗਈ, ਜਾਂ ਜਿਵੇਂ ਹੁਣ ਬਿਹਾਰ 'ਚ ਲਿੰਬੀ ਸਕਿਨ ਆਈ ਹੋਈ ਆ, ਪੰਜਾਬ 'ਚ ਆਉਣ ਦਾ ਖਸਦਾ ਉਹਦਾ ਇੱਕ ਦੋ ਕੇਸ ਨਿਕਲ ਕੇ ਸਾਹਮਣੇ ਵੀ ਆਏ ਆ।
ਠੀਕ ਹੈ,
ਉਹ ਤੇ ਪਿਛਲੀ ਵਾਰੀ ਵੀ ਜਦੋਂ ਲਿੰਪੀ ਆਈ ਸੀ ਉਦੋਂ BSK ਨੇ ਬੜੇ ਗਜਬ ਦੇ ਰਿਜ਼ਲਟ ਪੈਦਾ ਕੀਤੇ ਸੀ ਆਪਦੇ, ਤੇ ਹੁਣ ਵੀ ਪੂਰੀ ਟੀਮ BSK ਦੀ ਬਿਹਾਰ ਗਈ ਹੋਈ ਆ, ਉੱਥੇ ਵੀ ਬਹੁਤ ਕਾਮਯਾਬ ਰਿਜ਼ਲਟ ਮਿਲ ਰਹੇ ਨੇ।
ਠੀਕ ਹੈ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਸਾਡੇ ਡੈਰੀ ਫਾਰਮਰਾਂ ਤੱਕ, ਕਿਸਾਨ ਭਰਾਵਾਂ ਤੱਕ ਤੁਸੀਂ ਜ਼ਰੂਰ ਪਹੁੰਚਦਾ ਕਰ ਦਿਓਗੇ ਜਿਹੜੇ ਰਿਪੀਟ ਤੋਂ ਪ੍ਰੋਬਲਮ ਹੈਗੀ ਹੈ, ਜਿਨ੍ਹਾਂ ਨੂੰ ਵਾਰ-ਵਾਰ ਜਿਨ੍ਹਾਂ ਦੀ ਡੈਰੀ ਦੇ ਵਿੱਚ ਔਰ ਮਸਟੈਟਸ ਕਰਕੇ ਡੈਰੀ ਫਾਰਮ ਲਗਾਤਾਰ ਘਾਟੇ ਦੇ ਵਿੱਚ ਜਾ ਰਿਹਾ ਹੈ। ਤਾਂ ਡਾਕਟਰ ਮਨਜਿੰਦਰ ਸਿੰਘ ਤੇ ਡਾਕਟਰ ਪਰਮਜੀਤ ਜੀ ਉਹਨਾਂ ਦਾ ਜਿਹੜਾ ਤੁਹਾਨੂੰ ਗੱਲਬਾਤ ਕਰਾਈ ਹੈ ਤੁਹਾਡੇ ਨਾਲ, ਅਸੀਂ ਦੱਸਿਆ ਕਿ ਇਹ ਨੁਸਖੇ ਫਾਰਮੂਲੇ ਹੈਗੇ ਨੇ, ਬੂੰਦਾਂ ਅਸੀਂ ਕਹਿ ਲਈਏ ਕਿ ਪਾਣੀ ਵਰਗੀਆਂ, ਪਰ ਇਹ ਤੁਹਾਡੇ ਪਸ਼ੂਆਂ ਵਾਸਤੇ ਅੰਮ੍ਰਿਤ ਸਾਬਿਤ ਹੋ ਸਕਦੀਆਂ ਨੇ। ਜਿਹੜੇ ਲੋਕਾਂ ਨੂੰ ਰਿਪੀਟ ਦੀ ਪ੍ਰੋਬਲਮ ਡੈਰੀ ਫਾਰਮ ਦੇ ਵਿੱਚ ਆ ਰਹੀ ਹੈ, ਮਸਟੈਟਸ ਦੀ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਪਤਾ ਹੈ ਕਿ ਕਿੰਨਾ ਕਿੰਨਾ ਨੂੰ ਪ੍ਰੋਬਲਮ ਹੈ, ਉਹਨਾਂ ਲੋਕਾਂ ਤੱਕ ਇਹ ਵੀਡੀਓ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਡੈਰੀ ਫਾਰਮਰ ਨੂੰ ਕਿਸੇ ਵੀ ਤਰ੍ਹਾਂ ਦੇ ਘਾਟੇ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।